ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰਬਾਣੀ ਦੀ ਵਿਚਾਰ Guru Granth Sahib ji ਦੇ ਅੰਗ ਇਕਾਹਠ ਤੇ ਬਾਹਠ ਉੱਪਰ ਸਵੈਵਨ ਬਾਣੀ ਦੀ ਵਿਚਾਰ ਕਰ ਰਹੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸ੍ਰੀ ਰਾਗ ਦੇ ਵਿੱਚ ਚੱਲ ਰਹੀ ਹੈ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਕਰ ਨਾਰ, ਧਨ ਜੋਬਨ ਜਗ ਠੱਗਿਆ ਲਬ ਲੋਭ ਅਹੰਕਾਰ। ਮੋਹ ਠਗੌਲੀ ਹਉ ਮੋਈ ਸਾ ਵਰਤੈ ਸੰਸਾਰ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇਹ ਸਭ ਕੁਛ ਪੁੱਤਰ, ਰਿਸ਼ਤੇਦਾਰ, ਘਰ, ਇਸਤਰੀ, ਤ੍ਰਿਸ਼ਨਾ, ਇਹ ਸਾਰੇ ਮਤਲਬ ਮਾਇਆ ਦੇ ਮੋਹਣੇ ਰੰਗ ਨੇ। ਇਹ ਸਭ ਕੁਛ ਮਾਇਆ ਦੇ ਵਿੱਚ ਆਉਂਦਾ ਜੋ ਸਾਨੂੰ ਜੀਵਾਂ ਨੂੰ ਮੋਹੰਦਾ ਹੈਗਾ, ਮੋਹ ਦੇ ਵਿੱਚ ਪਾਈ ਰੱਖਦਾ ਹੈਗਾ। ਧਨ ਜੋਬਨ ਜਗ ਠੱਗਿਆ ਲਬ ਲੋਭ ਅਹੰਕਾਰ। ਫਿਰ ਕਹਿੰਦੇ ਧਨ, ਜੋਬਨ, ਲਾਲਚ, ਹਉਮੈ, ਇਸ ਸਭ ਕਾਸੇ ਨੇ ਸਾਰੇ ਜੱਗ ਨੂੰ ਠੱਗਿਆ ਹੋਇਆ। ਕਹਿੰਦੇ ਮੋਹ ਠਗੌਲੀ ਹਉ, ਕਹਿੰਦੇ ਮੈਨੂੰ ਵੀ ਜਿੱਦਾਂ ਮਤਲਬ ਜੀਵ ਵੱਲੋਂ ਗੱਲ ਕਰ ਰਹੇ ਨੇ ਕਿ ਜੀਵ ਨੂੰ ਮ ਮੋਹ ਨੇ ਠੱਗਿਆ ਹੋਇਆ, ਹਉਮੈ ਨੇ ਠੱਗਿਆ ਹੋਇਆ, ਸਾਰਾ ਸੰਸਾਰ ਮੋਹ ਦੇ ਵਿੱਚ ਹੀ ਮਤਲਬ ਜਿੱਦਾਂ ਗਲਤਾਨ ਹੋ ਕੇ ਆਪਣੇ ਆਪਣਾ ਜਿਹੜਾ ਜੀਵਨ ਦਾ ਵਰਤਾਰਾ ਉਹ ਕਰ ਰਿਹਾ ਹੈ। ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨਾ ਕੋਏ, ਮੈਂ ਤੁਝ ਬਿਨ ਅਵਰ ਨਾ ਭਾਵਈ, ਤੂੰ ਭਾਵੈ ਸੁਖ ਹੋਏ। ਰਹਾਉ। ਫਿਰ ਕਹਿੰਦੇ ਹੇ ਮੇਰੇ ਪ੍ਰੀਤਮ ਪਿਆਰੇ, ਹੇ ਮੇਰੇ ਪਰਮੇਸ਼ਰ, ਕਹਿੰਦੇ ਮੈਨੂੰ ਤੇਰੇ ਤੋਂ ਬਿਨਾਂ ਕਿਸੇ ਹੋਰ ਦਾ ਆਸਰਾ ਨਹੀਂ ਹੈ ਜੋ ਮੈਨੂੰ ਇਸ ਮਾਇਆ ਤੋਂ ਬਚਾ ਸਕੇ। ਕਹਿੰਦੇ ਮੈਨੂੰ ਤੇਰੇ ਤੋਂ ਬਿਨਾਂ ਹੋਰ ਕੋਈ ਵੀ ਪਿਆਰਾ ਨਹੀਂ ਲੱਗਦਾ। ਤੂੰ ਭਾਵੈ ਸੁਖ ਹੋਏ, ਜੇ ਤੂੰ ਮੈਨੂੰ ਪਿਆਰਾ ਲੱਗੇ ਤਾਂ ਹੀ ਮੈਨੂੰ ਆਤਮਿਕ ਆਨੰਦ ਹੋ ਸਕਦਾ ਹੈ। ਰਹਾਉ। ਨਾਮ ਸਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ, ਜੋ ਦੀਸੈ ਸੋ ਚਲਸੀ ਕੂੜਾ ਮੋਹ ਨਾ ਵੇਖ। ਵਾਟ ਵਟਾਊ ਆਇਆ ਨਿਤ ਚਲਦਾ ਸਾਥ ਦੇਖ।
ਫਿਰ ਕਹਿੰਦੇ ਨਾਮ ਸਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ। ਕਹਿੰਦੇ ਵੀ ਜੇ ਮੈਂ ਪਰਮਾਤਮਾ ਨੂੰ ਪ੍ਰੇਮ ਦੇ ਰੰਗ ਦੇ ਵਿੱਚ ਰੰਗ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਾਂ ਤੇ ਗੁਰੂ ਦੇ ਸ਼ਬਦ ਦੇ ਨਾਲ ਮੇਰੇ ਅੰਦਰ ਸੰਤੋਖ ਆਵੈ, ਤਾਂ ਫਿਰ ਕਹਿੰਦੇ ਜੋ ਦੀਸੈ ਸੋ ਚਲਸੀ, ਕੂੜਾ ਮੋਹ ਨਾ ਵੇਖ। ਕਹਿੰਦੇ ਸੰਸਾਰ ਵਿੱਚ ਜੋ ਕੁਛ ਵੀ ਸਾਨੂੰ ਨਜ਼ਰ ਆਉਂਦਾ ਸਭ ਉਹ ਨਾਸ਼ਵਾਨ ਆ, ਕਹਿੰਦੇ ਉਹਨੇ ਖਤਮ ਹੋ ਜਾਣਾ ਹੈ, ਤੇ ਮੋਹ ਦੇ ਵਿੱਚ ਕਹਿੰਦੇ ਫਸ ਕੇ ਮਤਲਬ ਇਹਦੇ ਵਿੱਚ ਗਲਤਾਨ ਨਾ ਹੋ। ਕਹਿੰਦੇ ਜਿਸ ਜੀਵ ਇਸ ਤਰ੍ਹਾਂ ਜਿਵੇਂ ਸੰਸਾਰ ਦੇ ਵਿੱਚ ਮੁਸਾਫਰ ਬਣ ਕੇ ਆਇਆ ਹੋਇਆ, ਕਹਿੰਦੇ ਦੇਖ ਵੀ ਨਾਲ ਦੇ ਜਿਹੜੇ ਸਾਥੀ ਨੇ ਕਹਿੰਦੇ ਵੀ ਜਾਈ ਜਾ ਰਹੇ ਨੇ, ਕਿਉਂਕਿ ਸਾਰੇ ਹੀ ਮੁਸਾਫਰ ਆ। ਮੁਸਾਫਰ ਫਿਰ ਟਿਕ ਕੇ ਨਹੀਂ ਨਾ ਰਹਿੰਦਾ ਹੈਗਾ, ਮੁਸਾਫਰ ਨੇ ਤਾਂ ਫਿਰ ਚੱਲਦੇ ਜਾਣਾ ਨਾ। ਕਹਿੰਦੇ ਵੀ ਮੁਸਾਫਰ ਬਣ ਕੇ ਆਏ ਆ ਇਸ ਸੰਸਾਰ ਦੇ ਵਿੱਚ, ਦੇਖੋ ਕਹਿੰਦੇ ਵੀ ਜਗਤ ਜਾਈ ਜਾ ਰਿਹਾ, ਜਿਹੜੇ ਆਪਣੇ ਨਾਲ ਦੇ ਸਾਥੀ ਨੇ। ਆਖਣ ਆਖੈ ਕੇਤੜੇ, ਗੁਰ ਬਿਨ ਬੂਝ ਨਾ ਹੋਏ। ਕਹਿੰਦੇ ਕਹਿਣ ਨੂੰ ਤਾਂ ਚਾਹੇ ਸਾਰੇ ਕਹੀ ਜਾਣ ਕਿ ਸਾਨੂੰ ਪਤਾ ਸਾਨੂੰ ਪਤਾ ਪਰਮਾਤਮਾ ਬਾਰੇ, ਕਹਿੰਦੇ ਪਰ ਪਰਮਾਤਮਾ ਬਾਰੇ ਜਾਣ ਪਛਾਣ ਗੁਰੂ ਤੋਂ ਬਿਨਾਂ ਨਹੀਂ ਹੁੰਦੀ, ਗੁਰੂ ਤੋਂ ਬਿਨਾਂ ਪਰਮਾਤਮਾ ਨਾਲ ਜਾਣ ਪਛਾਣ ਹੋ ਨਹੀਂ ਸਕਦੀ। ਨਾਮ ਵਡਾਈ ਜੇ ਮਿਲੈ, ਸੱਚ ਰਪੈ ਪਤ ਹੋਏ। ਕਹਿੰਦੇ ਜਦੋਂ ਕਿਸੇ ਨੂੰ ਨਾਮ ਦੀ ਵਡਿਆਈ ਮਿਲਦੀ ਆ ਗੁਰੂ ਕੋਲੋਂ, ਕਹਿੰਦੇ ਜਦੋਂ ਸੱਚੇ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ ਫਿਰ ਇੱਜ਼ਤ ਮਿਲਦੀ ਆ। ਜੋ ਤੁਧ ਭਾਵੈ ਸੇ ਭਲੇ, ਖੋਟਾ ਖਰਾ ਨਾ ਕੋਏ। ਕਹਿੰਦੇ ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਚੰਗਾ ਇਹ ਮਾੜਾ, ਜੋ ਕਹਿੰਦੇ ਪਰਮਾਤਮਾ ਨੂੰ ਚੰਗਾ ਲੱਗ ਗਿਆ ਉਹੀ ਭਲਾ, ਤੇ ਪਰਮਾਤਮਾ ਹੀ ਖਰੇ ਤੇ ਖੋਟੇ ਬਣਾਉਣ ਵਾਲਾ, ਅਸੀਂ ਨਹੀਂ ਕਹਿ ਸਕਦੇ ਕੌਣ ਮਾੜਾ ਕੌਣ ਚੰਗਾ। ਗੁਰ ਸਰਣਾਈ ਛੂਟੀਐ, ਮਨਮੁਖ ਖੋਟੀ ਰਾਸ। ਕਹਿੰਦੇ ਗੁਰੂ ਦੀ ਸ਼ਰਨ ਪਿਆਂ ਹੀ ਅਸੀਂ ਵਿਕਾਰਾਂ ਵੱਲੋਂ ਖਲਾਸੀ ਪਾ ਸਕਦੇ ਹਾਂ, ਪਰ ਜਿਹੜੇ ਮਨਮੁਖ ਨੇ ਕਹਿੰਦੇ ਉਹ ਖੋਟੀ ਰਾਸ ਹੀ ਇਕੱਠੀ ਕਰਦੇ ਨੇ, ਉਹ ਮਾਇਆ ਦੇ ਵਿੱਚ ਹੀ ਮਾਇਆ ਵਾਲੀ ਰਾਸ ਇਕੱਠੀ ਕਰਦੇ ਨੇ, ਪੂੰਜੀ ਇਕੱਠੀ ਕਰਦੇ ਨੇ। ਅਸ਼ਟ ਧਾਤੂ ਪਾਤਸ਼ਾਹ ਕੀ, ਘੜੀਐ ਸ਼ਬਦ ਵਿਗਾਸ। ਆਪੇ ਪਰਖੈ ਪਾਰਖੂ, ਪਵੈ ਖਜ਼ਾਨੈ ਰਾਸ। ਕਹਿੰਦੇ ਇਹ ਸਾਡਾ ਮਨੁੱਖਾ ਸਰੀਰ ਜੋ ਅੱਠ ਧਾਤਾਂ ਦਾ ਬਣਿਆ ਹੋਇਆ, ਕਹਿੰਦੇ ਵੀ ਇਹਦੀ ਜੇ ਮਤਲਬ ਜਿਸ ਇਹਦੀ ਇਹਨੂੰ ਕਹਿੰਦੇ ਵੀ ਗੁਰੂ ਦੀ ਸੱਚੇ ਸ਼ਬਦ ਦੀ ਟਕਸਾਲ ਵਿੱਚ ਇਹਨੂੰ ਘੜਿਆ ਜਾਵੇ ਤਾਂ ਫਿਰ ਇਹਨੂੰ ਕਹਿੰਦੇ ਖੇੜਾ ਆ ਜਾਂਦਾ। ਇਨਸਾਨ ਅਸੀਂ ਜਿਹੜੇ ਹੈਗੇ ਆ ਜੀਵ, ਅੱਠ ਧਾਤਾਂ ਨੂੰ ਮਿਲਾ ਕੇ ਕਹਿੰਦੇ ਪਰਮਾਤਮਾ ਨੇ ਜਿਹੜੀ ਇਹ ਬਣਾਈ ਆ ਸਾਡਾ ਸਰੀਰ, ਵੀ ਜੇ ਇਹਨੂੰ ਗੁਰੂ ਦੇ ਸ਼ਬਦ ਦੇ ਵਿੱਚ ਉਸ ਟਕਸਾਲ ਵਿੱਚ ਇਹਨੂੰ ਘੜਿਆ ਜਾਵੇ ਫਿਰ ਇਹਨੂੰ ਆਤਮਿਕ ਖੇੜਾ ਆ ਜਾਵੇ। ਕਹਿੰਦੇ ਪਰਮਾਤਮਾ ਆਪ ਆਪ ਹੀ ਕਹਿੰਦੇ ਸਾਨੂੰ ਜੀਵਾਂ ਨੂੰ ਪਰਖ ਕਰਕੇ ਕਿ ਸਾਡੇ ਕੋਲ ਕਿਹੜੀ ਰਾਸ ਪੂੰਜੀ ਆ, ਉਸ ਹਿਸਾਬ ਨਾਲ ਆਪਣੇ ਖਜ਼ਾਨੇ ਦੇ ਵਿੱਚ ਪਾਉਂਦਾ ਹੈਗਾ, ਵੀ ਉਹੀ ਮਤਲਬ ਦੇਖਦਾ ਕੌਣ ਖਰੇ ਨੇ ਖੋਟੇ ਨੇ, ਫਿਰ ਪਰਖ ਕੇ ਆਪਣੇ ਖਜ਼ਾਨੇ ਦੇ ਵਿੱਚ ਪਾ ਲੈਂਦਾ ਜਿਹੜੇ ਉਹਦੀ ਕਸਵੱਟੀ 'ਤੇ ਪੂਰੇ ਉਤਰਦੇ ਨੇ। ਤੇਰੀ ਕੀਮਤ ਨਾ ਪਵੈ ਸਭ ਡਿੱਠੀ ਠੋਕ ਵਜਾਏ, ਕਹਿਣੇ ਹਾਥ ਨਾ ਲੱਭਈ ਸੱਚ ਟਿਕੈ ਪਤ ਪਾਏ। ਕਹਿੰਦੇ ਪਰਮਾਤਮਾ ਕਹਿੰਦੇ ਸਾਰੀ ਸ੍ਰਿਸ਼ਟੀ ਨੂੰ ਅਸੀਂ ਕਹਿੰਦੇ ਘੋਖ ਕੇ ਦੇਖ ਲਿਆ, ਪਰ ਤੇਰੀ ਕੀਮਤ ਕੋਈ ਨਹੀਂ ਪਾ ਸਕਦਾ, ਤੇਰਾ ਅੰਤ ਕੋਈ ਨਹੀਂ ਪਾ ਸਕਦਾ। ਕਹਿੰਦੇ ਵੀ ਤੇਰੀ ਜਿਹੜੀ ਗਹਿਰਾਈ ਆ ਇਹ ਕਹਿਣ ਦੀ ਗੱਲ ਨਹੀਂ ਹੈਗੀ, ਇਹ ਨਿਰੀਆਂ ਗੱਲਾਂ ਕਰਨ ਦੇ ਨਾਲ ਕਿਸੇ ਨੂੰ ਪਤਾ ਨਹੀਂ ਲੱਗ ਸਕਦੀ ਹੈਗੀ। ਜੋ ਕਹਿੰਦੇ ਸੱਚ ਵਿੱਚ ਟਿਕਦੇ ਨੇ, ਕਹਿੰਦੇ ਉਹੀ ਇੱਜ਼ਤ ਪਾਉਂਦੇ ਨੇ। ਗੁਰਮਤਿ ਤੂੰ ਸਾਲਾਹਣਾ ਹੋਰ ਕੀਮਤ ਕਹਿਣ ਨਾ ਜਾਏ। ਕਹਿੰਦੇ ਬਸ ਗੁਰੂ ਦੀ ਮੱਤ 'ਤੇ ਚੱਲ ਕੇ ਤੇਰੀ ਸਿਫਤ ਸਲਾਹ ਹੋਰ ਹੋ ਸਕਦੀ ਆ, ਪਰ ਤੇਰੀ ਕੀਮਤ ਨਾ ਕੋਈ ਕਹਿ ਸਕਦਾ ਨਾ ਕੋਈ ਪਾ ਸਕਦਾ। ਤੇਰਾ ਨਾਮ ਵੀ ਕਿਸੇ ਮਤਲਬ ਜਿਹੜਾ ਹੈਗਾ ਸੰਸਾਰਕ ਪਦਾਰਥ ਉਹਨੂੰ ਦੇ ਕੇ ਕਿਸੇ ਦੇ ਵੱਟੇ ਵਿੱਚ ਤੇਰਾ ਨਾਮ ਵੀ ਨਹੀਂ ਮਿਲ ਸਕਦਾ। ਜਿਤ ਤਨ ਨਾਮ ਨਾ ਪਾਵਈ ਤਿਤ ਤਨ ਹਉਮੈ ਵਾਦ, ਗੁਰ ਬਿਨ ਗਿਆਨ ਨਾ ਪਾਈਐ ਵਿਖਿਆ ਦੂਜਾ ਸਾਦ। ਬਿਨ ਗੁਣ ਕਾਮ ਨ ਆਵਈ ਮਾਇਆ ਫੀਕਾ ਸਾਦ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਤ ਤਨ ਨਾਮ ਨਾ ਭਾਵਈ, ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦਾ ਨਾਮ ਨਹੀਂ ਚੰਗਾ ਲੱਗਦਾ, ਕਹਿੰਦੇ ਉਸ ਸਰੀਰ ਦੇ ਵਿੱਚ ਹਉਮੈ ਤ੍ਰਿਸ਼ਨਾ ਘਰ ਕਰ ਲੈਂਦੀਆਂ ਨੇ। ਕਹਿੰਦੇ ਗੁਰ ਬਿਨ ਗਿਆਨ ਨਾ ਪਾਈਏ, ਪਰਮਾਤਮਾ ਬਾਰੇ ਗਿਆਨ ਗੁਰੂ ਤੋਂ ਬਿਨਾਂ ਸਾਨੂੰ ਨਹੀਂ ਮਿਲ ਸਕਦਾ। ਅਤੇ ਜਿਹੜਾ ਮਾਇਆ ਦਾ ਸਵਾਦ ਆ ਇਹ ਫਿਰ ਦੂਜਾ ਸਵਾਦ ਆ, ਇਹ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦਾ। ਕਹਿੰਦੇ ਪਰਮਾਤਮਾ ਦੇ ਗੁਣਾਂ ਤੋਂ ਬਿਨਾਂ ਬਿਨ ਗੁਣ ਕਾਮ ਨਾ ਆਵਈ, ਪਰਮਾਤਮਾ ਦੇ ਗੁਣਾਂ ਨੂੰ ਇਕੱਠਿਆਂ ਕੀਤੇ ਬਿਨਾਂ ਸਾਡਾ ਮਨੁੱਖਾ ਜੀਵਨ ਵਿਅਰਥ ਆ। ਕਹਿੰਦੇ ਜਿਹੜੇ ਮਾਇਆ ਦੇ ਸਵਾਦ ਨੇ ਨਾ ਉਹ ਵੀ ਫਿਰ ਫਿੱਕੇ ਪੈ ਜਾਂਦੇ ਨੇ ਥੋੜ੍ਹੀ ਦੇਰ ਬਾਅਦ।
ਆਸਾ ਅੰਦਰ ਜੰਮਿਆ, ਆਸਾ ਰਸ ਕਸ ਖਾਏ। ਆਸਾ ਬੰਦ ਚਲਾਈਐ, ਮੁਹਿ ਮੋਹ ਚੋਟਾਂ ਖਾਏ। ਕਹਿੰਦੇ ਜਿਹੜੀ ਆਸਾ ਹੁੰਦੀ ਆ ਨਾ, ਉਹਦੇ ਕਰਕੇ ਹੀ ਇਨਸਾਨ ਦਾ ਜਨਮ ਹੋ ਜਾਂਦਾ, ਅਤੇ ਆਸਾ ਦੇ ਵਿੱਚ ਹੀ ਜ਼ਿੰਦਗੀ ਦੇ ਵਿੱਚ ਜੀ ਜੀਂਦਿਆਂ ਇਨਸਾਨ ਆਸਾ ਦੇ ਵਿੱਚ ਬੱਝਿਆ ਹੋਇਆ ਹੀ ਹੋਰ ਪਦਾਰਥਾਂ ਦੇ ਰਸਾਂ ਕਸਾਂ ਦੇ ਵਿੱਚ, ਮਿੱਠਿਆਂ ਕਸੈਲਿਆਂ ਦੇ ਵਿੱਚ ਗਲਤਾਨ ਰਹਿੰਦਾ ਹੈਗਾ, ਅਤੇ ਫਿਰ ਆਸਾ ਦੇ ਵਿੱਚ ਹੀ, ਅਗਲੀ ਆਸਾ ਦੇ ਵਿੱਚ ਹੀ ਉਹਦਾ ਉਹਦੀ ਮੌਤ ਹੋ ਜਾਂਦੀ ਹੈ। ਆਸਾਂ ਪੂਰੀਆਂ ਨਹੀਂ ਹੁੰਦੀਆਂ। ਆਸਾ ਵਿੱਚ ਹੀ ਜਨਮ ਹੁੰਦਾ, ਆਸਾ ਵਿੱਚ ਹੀ ਜੀਵਨ ਲੰਘ ਜਾਂਦਾ, ਆਸਾ ਵਿੱਚ ਹੀ ਫਿਰ ਮੌਤ ਹੋ ਜਾਂਦੀ ਹੈ, ਜੋ ਅਗਲਾ ਜਨਮ ਕਰਵਾ ਦਿੰਦੀ ਆ। ਅਤੇ ਆਸਾ ਵਿੱਚ ਬੱਧੇ ਹੋਏ ਦੇ ਫਿਰ ਜਮਾਂ ਦੀਆਂ ਜਿਹੜੀਆਂ ਹੈਗੀਆਂ ਨੇ ਮਾਰਾਂ ਪੈਂਦੀਆਂ ਨੇ ਜੀਵ ਦੇ ਮੂੰਹ 'ਤੇ। ਅਵਗਣ ਬੱਧਾ ਮਾਰੀਐ, ਛੂਟੈ ਗੁਰਮਤਿ ਨਾਏ। ਕਹਿੰਦੇ ਜੀਵ ਆਪਣੇ ਔਗਣਾਂ ਦੇ ਕਰਕੇ ਹੀ ਵਿਕਾਰਾਂ ਵੱਲੋਂ ਮਾਰ ਖਾਂਦਾ, ਅਤੇ ਛੁੱਟਾ ਛੁੱਟਦਾ ਕਦੋਂ ਆ ਵਿਕਾਰਾਂ ਵੱਲੋਂ, ਖਲਾਸੀ ਕਦੋਂ ਹੁੰਦੀ ਆ? ਜਦੋਂ ਗੁਰੂ ਦੀ ਮੱਤ 'ਤੇ ਚੱਲ ਕੇ ਪਰਮਾਤਮਾ ਦਾ ਨਾਮ ਸਿਮਰਦਾ। ਸਰਬੇ ਥਾਈ ਏਕ ਤੂੰ, ਜਿਉ ਭਾਵੈ ਤਿਉ ਰਾਖ। ਕਹਿੰਦੇ ਹੇ ਪਰਮਾਤਮਾ, ਹਰ ਇੱਕ ਜਗ੍ਹਾ 'ਤੇ ਤੂੰ ਆ, ਹਰ ਇੱਕ ਜੀਵ ਦੇ ਵਿੱਚ ਤੂੰ ਆ। ਕਹਿੰਦੇ ਜਿਵੇਂ ਤੈਨੂੰ ਚੰਗਾ ਲੱਗਦਾ ਉਸ ਜੀਵ ਨੂੰ ਰੱਖ ਤੂੰ। ਗੁਰਮਤਿ ਸਾਚਾ ਮਨ ਵਸੈ, ਨਾਮ ਪਲੋ ਪਤ ਸਾਖ। ਕਹਿੰਦੇ ਗੁਰੂ ਦੀ ਮੱਤ 'ਤੇ ਚੱਲਿਆਂ ਸੱਚਾ ਪਰਮਾਤਮਾ ਮਨ ਵਿੱਚ ਵਸਦਾ ਹੈ, ਅਤੇ ਜਦੋਂ ਸੱਚੇ ਦਾ ਨਾਮ ਸਾਡੇ ਮਨ ਦੇ ਵਿੱਚ ਵਸਦਾ ਹੈ ਤਾਂ ਸਾਡੀ ਸੱਚੀ ਇੱਜ਼ਤ ਬਣਦੀ ਆ, ਸੱਚੀ ਵਡਿਆਈ ਬਣਦੀ ਆ। ਜਿੱਦਾਂ ਕਹਿੰਦੇ ਨੇ ਕਿ ਸਾਖ ਬਣ ਜਾਣੀ, ਮਤਲਬ ਉਹਦੀ ਜਿੱਦਾਂ ਇੱਜ਼ਤ ਬਣ ਜਾਣੀ, ਉਹਦੇ ਬਾਰੇ ਚੰਗਾ ਕਿਹਾ ਜਾਣ ਲੱਗ ਜਾਣਾ। ਹਉਮੈ ਰੋਗ ਗਵਾਈਐ, ਸ਼ਬਦ ਸੱਚੈ ਸੱਚ ਪਾਖ। ਕਹਿੰਦੇ ਜਦੋਂ ਗੁਰੂ ਦੇ ਸੱਚੇ ਸ਼ਬਦ ਦੇ ਨਾਲ ਸੱਚੇ ਪਰਮਾਤਮਾ ਦੀ ਉਸਤਤ ਕਰਦੇ ਹਾਂ, ਸਿਫਤ ਸਲਾਹ ਕਰਦੇ ਹਾਂ, ਤਾਂ ਹਉਮੈ ਦਾ ਰੋਗ ਅਸੀਂ ਆਪਣਾ ਗਵਾ ਲੈਂਦੇ ਹਾਂ, ਖਤਮ ਕਰ ਲੈਂਦੇ ਹਾਂ। ਆਕਾਸੀ ਪਾਤਾਲ ਤੂੰ, ਤ੍ਰਿਭੁਵਨ ਰਹਿਆ ਸਮਾਏ। ਆਪੇ ਭਗਤੀ ਭਾਉ ਤੂੰ, ਆਪੈ ਮਿਲੇ ਮਿਲਾਏ। ਕਹਿੰਦੇ ਹੇ ਪਰਮਾਤਮਾ, ਆਕਾਸ਼ ਪਾਤਾਲ ਤਿੰਨਾਂ ਭਵਨਾਂ ਵਿੱਚ ਹੀ ਤੂੰ ਸਮਾਇਆ ਹੋਇਆ ਹੈ, ਪਰ ਕਹਿੰਦੇ ਵੀ ਜਿਸ ਜੀਵ ਨੂੰ ਤੂੰ ਚਾਹੁੰਦਾ ਆਪਣੀ ਭਗਤੀ ਦਿੰਨਾ, ਆਪਣਾ ਪ੍ਰੇਮ ਦਿੰਨਾ ਅਤੇ ਆਪਣੇ ਨਾਲ ਮਿਲਾ ਲੈਨਾ, ਵੀ ਇਹ ਤੇਰੇ 'ਤੇ ਹੀ ਆ।
ਨਾਨਕ ਨਾਮ ਨ ਵੀਸਰੈ, ਜਿਉ ਭਾਵੈ ਤਿਵੈ ਰਜਾਏ। ਕਹਿੰਦੇ ਹੇ ਨਾਨਕ, ਹੇ ਪਰਮਾਤਮਾ ਜੀ, ਜਿਵੇਂ ਤੇਰੀ ਰਜ਼ਾ ਹੈਗੀ ਆ, ਸਾਨੂੰ ਜੀਵਾਂ ਨੂੰ ਜਿਵੇਂ ਤੈਨੂੰ ਭਾਉਂਦਾ ਹੈਗਾ, ਅਸੀਂ ਚਾਹੁੰਦੇ ਹਾਂ ਵੀ ਤੇਰਾ ਨਾਂ ਸਾਨੂੰ ਕਦੇ ਵੀ ਨਾ ਵਿਸਰੇ। ਆਪਣੀ ਰਜ਼ਾ ਦੇ ਵਿੱਚ ਸਾਨੂੰ ਆਪ ਦਾ ਨਾਮ ਦੇ, ਸਾਨੂੰ ਆਪ ਦਾ ਨਾਮ ਕਦੇ ਵੀ ਨਾ ਵਿਸਾਰੀ। ਸ੍ਰੀ ਰਾਗ ਮਹੱਲਾ ਪਹਿਲਾ। ਰਾਮ ਨਾਮ ਮਨ ਬੇਦਿਆ, ਅਵਰ ਕੇ ਕਰੀ ਵਿਚਾਰ। ਸ਼ਬਦ ਸੁਰਤ ਸੁਖ ਊਪਜੈ, ਪ੍ਰਭ ਰਾਤੋ ਸੁਖ ਸਾਰ। ਜਿਉ ਭਾਵੈ ਤਿਉ ਰਾਖ ਤੂੰ, ਮੈਂ ਹਰ ਨਾਮ ਆਧਾਰ। ਫਿਰ ਕਹਿੰਦੇ ਜਿਸ ਜੀਵ ਦਾ ਮਨ ਉਸ ਪਰਮਾਤਮਾ ਦੇ ਨਾਮ ਨਾਲ ਵਿੰਨਿਆ ਜਾਂਦਾ, ਫਿਰ ਕਹਿੰਦੇ ਹੋਰ ਕੀ ਵਿਚਾਰ ਹੋ ਸਕਦੀ ਹੈ? ਸਭ ਤੋਂ ਵੱਡੀ ਵਿਚਾਰ ਤਾਂ ਇਹ ਹੈ ਕਿ ਪਰਮਾਤਮਾ ਦੇ ਨਾਮ ਨਾਲ ਸਾਡਾ ਮਨ ਵਿੱਝਿਆ ਵਿੰਨ ਹੋ ਜਾਵੇ, ਵੀ ਅਸੀਂ ਇਸ ਤਰ੍ਹਾਂ ਜਿਵੇਂ ਕੋਈ ਤੀਰ ਨਾਲ ਵਿੰਨ ਦੇਣਾ ਹੁੰਦਾ ਨਾ, ਵੀ ਸਾਡਾ ਸਿੱਧਾ ਮਤਲਬ ਮਨ ਪਰਮਾਤਮਾ ਨਾਲ ਲੱਗ ਜਾਏ। ਸ਼ਬਦ ਸੁਰਤ ਸੁਖ ਊਪਜੇ, ਪ੍ਰਭ ਰਾਤੋ ਸੁਖ ਸਾਰ। ਕਹਿੰਦੇ ਗੁਰੂ ਦੀ ਸ਼ਬਦ ਦੇ ਵਿੱਚ ਜੁੜ ਕੇ ਜਦੋਂ ਪਰਮਾਤਮਾ ਦੇ ਨਾਲ ਸੁਰਤ ਸਾਡੀ ਲੱਗਦੀ ਆ, ਫਿਰ ਉਹਦੇ ਨਾਲ ਜੀਵ ਨੂੰ ਸੁੱਖ ਮਿਲਦਾ ਹੈਗਾ। ਕਹਿੰਦੇ ਪ੍ਰਭ ਪਰਮਾਤਮਾ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਜਾਣਾ, ਇਹੀ ਸਭ ਤੋਂ ਵੱਡੀ ਕਰਨੀ ਆ, ਇਹਦੇ ਨਾਲ ਹੀ ਸੁੱਖ ਮਿਲਦਾ। ਫਿਰ ਕਹਿੰਦੇ ਹੇ ਪਰਮਾਤਮਾ, ਜਿਵੇਂ ਤੈਨੂੰ ਚੰਗਾ ਲੱਗਦਾ ਮੈਨੂੰ ਜੀਵ ਨੂੰ ਰੱਖ, ਮੈਨੂੰ ਤੇਰੇ ਨਾਮ ਦਾ ਹੀ ਆਸਰਾ, ਵੀ ਤੇਰਾ ਨਾਮ ਹੀ ਮੈਨੂੰ ਮਿਲੇ। ਮਨ ਰੇ ਸਾਚੀ ਖਸਮ ਰਜਾਏ। ਕਹਿੰਦੇ ਹੇ ਮੇਰੇ ਮਨ, ਜੋ ਪਰਮਾਤਮਾ ਦੀ ਰਜ਼ਾ ਉਹ ਸੱਚੀ ਆ, ਉਸ ਪਰਮਾਤਮਾ ਦੀ ਖਸਮ ਦੀ ਰਜ਼ਾ ਸੱਚੀ ਆ, ਜੋ ਕੁਛ ਕਰ ਰਿਹਾ ਉਹ ਕਰ ਰਿਹਾ, ਸਭ ਕੁਛ ਠੀਕ ਕਰ ਰਿਹਾ। ਜਿਨ ਤਨ ਮਨ ਸਾਜ ਸਿਗਾਰਿਆ, ਤਿਸ ਸੇਤੀ ਲਿਵ ਲਾਏ ਰਹਾਉ। ਕਹਿੰਦੇ ਜੇ ਜੀਵ ਨੂੰ ਕਹਿੰਦੇ ਵੀ ਜਿਸ ਨੇ ਸਾਡਾ ਇਹ ਤਨ ਤੇ ਮਨ ਇਹਨੂੰ ਇਹਨੂੰ ਬਣਾਇਆ ਤੇ ਫਿਰ ਇਹਦਾ ਸੋਹਣਾ ਸ਼ਿੰਗਾਰ ਕੀਤਾ, ਵੀ ਜਿਹਨੇ ਇਹਨੇ ਬਣਾਇਆ, ਜਿਹਨੇ ਸਾਡਾ ਤਨ ਮਨ ਸ਼ਿੰਗਾਰਿਆ, ਵੀ ਉਹਦੇ ਨਾਲ ਲਿਵ ਲਾ ਕੇ ਰਹੇ, ਉਹਦੇ ਨਾਲ ਪਿਆਰ ਪਾ ਕੇ ਰਹੇ। ਰਹਾਉ। ਤਨ ਬੈਸੰਤਰ ਹੋਮੀਐ, ਇੱਕ ਰੱਤੀ ਤੋਲ ਕਟਾਏ। ਤਨ ਮਨ ਸਭ ਦਾ ਜੇ ਕਰੀ, ਅਨਦਿਨ ਅਗਨ ਜਲਾਏ। ਹਰ ਨਾਮੈ ਤੁਲ ਨਾ ਪੁਜਈ, ਜੇ ਲੱਖ ਕੋਟੀ ਕਰਮ ਕਮਾਏ।
ਹਾਂਜੀ, ਹੁਣ ਇੱਥੇ ਪਰਮਾਤਮਾ ਦੇ ਨਾਮ ਦਾ ਦੱਸ ਰਹੇ ਨੇ ਕਿ ਵੀ ਕਿੰਨਾ ਵੱਡਾ। ਕਹਿੰਦੇ ਵੀ ਜੇ ਮੇਰਾ ਸਰੀਰ ਮਤਲਬ ਇੱਕ ਰੱਤੀ ਰੱਤੀ ਕਰਕੇ ਵੀ ਕੱਟ ਦਈਏ ਤੇ ਫਿਰ ਕਹਿੰਦੇ ਉਹਨੂੰ ਅੱਗ ਵਿੱਚ ਉਹਨੂੰ ਜਿੱਦਾਂ ਹੋਮ ਬਣਾ ਦਈਏ, ਹਵਨ ਕਰ ਦਈਏ, ਇਸ ਤਰ੍ਹਾਂ ਹੀ ਕਹਿੰਦੇ ਵੀ ਜੇ ਤਨ ਮਨ ਹਰ ਰੋਜ਼ ਹੀ ਇੱਦਾਂ ਮੇਰਾ ਹੋ ਉਹਦਾ ਹਵਨ ਕੀਤਾ ਜਾਵੇ, ਜਲਾਇਆ ਜਾਵੇ ਅੱਗ ਵਿੱਚ, ਫਿਰ ਵੀ ਕਹਿੰਦੇ ਵੀ ਇੱਦਾਂ ਦੇ ਹੋਰ ਵੀ ਚਾਹੇ ਲੱਖਾਂ ਕਰਮ ਕੀਤੇ ਜਾਣ, ਕਹਿੰਦੇ ਪਰ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਤੁਲ ਸਕਦੇ। ਕਹਿੰਦੇ ਵੀ ਇੱਕ ਪਾਸੇ ਤਾਂ ਕੋਈ ਹੈ ਕਿ ਕੋਈ ਪਰਮਾਤਮਾ ਦਾ ਨਾਮ ਲੈ ਰਿਹਾ, ਇੱਕ ਪਾਸੇ ਕੋਈ ਆਪਣੇ ਸਰੀਰ ਨੂੰ ਮਤਲਬ ਇੰਨਾ ਕਸ਼ਟ ਦੇ ਰਿਹਾ ਕਿ ਜਿੱਦਾਂ ਪੂਰਾ ਕੱਟ ਕੱਟ ਰੱਤੀ ਰੱਤੀ ਉਹਨੂੰ ਹਵਨ ਉਹਦਾ ਕਰ ਦਈਏ, ਪਰ ਉਹਦਾ ਕਹਿੰਦੇ ਕੋਈ ਫਾਇਦਾ ਨਹੀਂ। ਜੋ ਲਾਭ ਹੈ ਉਹ ਪਰਮਾਤਮਾ ਦੇ ਨਾਮ ਦਾ ਹੀ ਲਾਭ ਆ। ਪਰਮਾਤਮਾ ਦੇ ਨਾਮ ਦੇ ਬਰਾਬਰ ਸਰੀਰ ਨੂੰ ਦਿੱਤਾ ਕੋਈ ਕਸ਼ਟ ਨਹੀਂ ਪਹੁੰਚ ਸਕਦਾ, ਉਹਨਾਂ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਪਰਮਾਤਮਾ ਦੀ ਪ੍ਰਾਪਤੀ ਸਿਰਫ ਪਰਮਾਤਮਾ ਦੇ ਨਾਮ ਦੀ ਕਮਾਈ ਨਾਲ ਤੇ ਉਹਦੀ ਰਹਿਮਤ ਨਾਲ ਹੀ ਹੋ ਸਕਦੀ ਆ। ਅਰਧ ਸਰੀਰ ਕਟਾਈਐ ਸਿਰ ਕਰਵਤ ਤਰਾਏ, ਤਨ ਹੈ ਮੰਚਲ ਗਾਲੀਐ ਭੀ ਮਨ ਤੇ ਰੋਗ ਨ ਜਾਏ। ਹਰ ਨਾਮੈ ਤੁਲ ਨਾ ਪੁੱਜਈ ਸਭ ਡਿੱਠੀ ਠੋਕ ਵਜਾਏ। ਫਿਰ ਕਹਿੰਦੇ ਜੇ ਸਰੀਰ ਨੂੰ ਆਰੇ ਨਾਲ ਅੱਧਾ ਕੱਟ ਦਈਏ ਵਿਚਕਾਰੋਂ, ਫਿਰ ਵੀ ਕਹਿੰਦੇ ਵੀ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਪੁੱਜ ਸਕਦੀ ਇਹ ਕਸ਼ਟ ਵੀ। ਫਿਰ ਕਹਿੰਦੇ ਜੇ ਹਿਮਾਲਾ ਪਰਬਤ ਦੀ ਬਰਫ਼ ਦੇ ਵਿੱਚ ਵੀ ਸਰੀਰ ਗਾਲਿਆ ਜਾਵੇ, ਮਤਲਬ ਇੱਦਾਂ ਦੇ ਕਸ਼ਟ ਕਰਨ ਨਾਲ ਵੀ ਮਨ ਦੇ ਉੱਤੋਂ ਹਉਮੈ ਦਾ ਰੋਗ ਖਤਮ ਨਹੀਂ ਹੁੰਦਾ। ਕਹਿੰਦੇ ਸਾਰਾ ਮਤਲਬ ਇਹ ਜੱਗ ਦੇ ਉੱਪਰ ਪੂਰਾ ਪਰਖ ਕੇ ਦੇਖਿਆ ਵੀ ਪਰਮਾਤਮਾ ਦੇ ਬਰਾਬਰ ਕੁਛ ਵੀ ਕੰਮ ਕੀਤਾ ਹੋਇਆ ਪਹੁੰਚ ਨਹੀਂ ਸਕਦਾ। ਕੰਚਨ ਕੇ ਕੋਟ ਦਤ ਕਰੀ ਬਹੁ ਹੈਵਰ ਗੈਵਰ ਦਾਨ, ਭੂਮ ਦਾਨ ਗਊਆਂ ਕਣੀ ਭੀ ਅੰਤਰ ਗਰਬ ਗੁਮਾਨ। ਰਾਮ ਨਾਮ ਮਨ ਬੇਧਿਆ ਗੁਰ ਦੀਆ ਸਚ ਦਾਨ। ਫਿਰ ਕਹਿੰਦੇ ਚਾਹੇ ਸੋਨੇ ਦੇ ਕਿਲੇ ਕੋਈ ਦਾਨ ਕਰ ਦੇਵੇ, ਬਹੁਤ ਹਾਥੀ ਘੋੜੇ ਦਾਨ ਕਰ ਦੇਵੇ, ਜ਼ਮੀਨ ਦਾਨ ਕਰ ਦੇਵੇ, ਬਹੁਤ ਗਊਆਂ ਦਾਨ ਕਰ ਦੇਵੇ, ਕਹਿੰਦੇ ਉਹ ਵੀ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਪਹੁੰਚਦੇ। ਵੀ ਜੇ ਉਹ ਕੋਈ ਇੱਦਾਂ ਕਰਦਾ, ਭੂਮੀ ਦਾਨ ਕਰਦਾ, ਗਊਆਂ ਦਾਨ ਕਰਦਾ, ਕਹਿੰਦੇ ਇਹ ਕਰਨ ਦੇ ਨਾਲ ਤਾਂ ਸਗੋਂ ਤੇ ਉਹਨਾਂ ਦੇ ਅੰਦਰ ਹੋਰ ਹਉਮੈ ਆ ਜਾਂਦੀ ਕਿ ਮੈਂ ਕਿੰਨੇ ਵੱਡੇ ਕੰਮ ਕਰ ਰਿਹਾ।
ਕਹਿੰਦੇ ਜਦੋਂ ਗੁਰੂ ਨੇ ਸੱਚਾ ਦਾਨ ਦੇ ਦਿੱਤਾ, ਫਿਰ ਮੇਰਾ ਮਨ ਉਸ ਪਰਮਾਤਮਾ ਦੇ ਨਾਮ ਦੇ ਨਾਲ ਬੰਨ੍ਹਿਆ ਗਿਆ, ਉਸ ਦੇ ਨਾਲ, ਹਰੀ ਦੇ ਨਾਮ ਦੇ ਨਾਲ ਮੇਰਾ ਮਨ ਪਰੋਤਾ ਗਿਆ, ਜਦੋਂ ਗੁਰੂ ਨੇ ਮੈਨੂੰ ਉਹਦੇ ਨਾਮ ਦਾ ਦਾਨ ਦੇ ਦਿੱਤਾ ਸੱਚਾ। ਮਨ ਹਠ ਬੁੱਧੀ ਕੇਤੀਆ ਕੇਤੇ ਵੇਦ ਵਿਚਾਰ, ਕੇਤੇ ਬੰਧਨ ਜੀ ਕੇ ਗੁਰਮੁਖ ਮੋਖ ਦੁਆਰ। ਕਹਿੰਦੇ ਜੇ ਕੋਈ ਆਪਣੇ ਮਨ ਦੇ ਹਠ ਨਾਲ ਹੋਰ ਬਹੁਤ ਕੋਈ ਕਰਮ ਕਰੇ, ਹੋਰ ਬਹੁਤ ਵੇਦਾਂ ਦੀ ਵਿਚਾਰ ਕਰੇ, ਫਿਰ ਵੀ ਕਹਿੰਦੇ ਇਨਸਾਨ ਦੇ ਜੀਵ ਦੇ ਕਹਿੰਦੇ ਵੀ ਬਹੁਤ ਬੰਧਨ ਪਏ ਰਹਿੰਦੇ ਨੇ ਮਨ ਨੂੰ, ਬਹੁਤ ਵਿਕਾਰ ਰਹਿੰਦੇ ਨੇ। ਸਿਰਫ ਮੋਖ ਸਿਰਫ ਮੁਕਤੀ ਦਾ ਦੁਆਰ ਕਿੱਥੋਂ ਮਿਲਣਾ? ਜਦੋਂ ਗੁਰੂ ਦੇ ਸਨਮੁਖ ਹੁੰਦਾ, ਜਦੋਂ ਗੁਰੂ ਦੀ ਸ਼ਰਨ ਜੀਵ ਆਉਂਦਾ, ਫਿਰ ਹੀ ਉਹਨੂੰ ਵਿਕਾਰਾਂ ਤੋਂ ਖਲਾਸੀ ਮਿਲਦੀ ਆ। ਸੱਚੋਂ ਓਰੈ ਸਭ ਕੋ ਉੱਪਰ ਸੱਚ ਆਚਾਰ। ਕਹਿੰਦੇ ਉਸ ਸੱਚ ਤੋਂ ਬਿਨਾਂ ਸਭ ਕੁਝ ਹੇਠਾਂ ਹੀ ਹੇਠਾਂ, ਸੱਚ ਸਭ ਤੋਂ ਉੱਪਰ ਆ। ਕਹਿੰਦੇ ਸੱਚ ਤੋਂ ਵੀ ਉੱਪਰ ਕੀ ਆ? ਸੱਚ ਆਚਾਰ, ਜੋ ਸੱਚੀ ਜੋ ਸੱਚਾ ਰਹਿਣ ਸਹਿਣ ਆ, ਸੱਚੀ ਜੀਵਨ ਜੁਗਤ ਆ। ਸੱਚੀ ਜੀਵਨ ਜੁਗਤ ਦੇ ਵਿੱਚ ਹੀ ਉਹ ਸੱਚੇ ਦਾ ਨਾਮ ਲੈਣਾ ਆ ਜਾਂਦਾ, ਉਹ ਸਭ ਤੋਂ ਉੱਪਰ ਆ। ਸਭ ਕੋ ਉੱਚਾ ਆਖੀਐ ਨੀਚ ਨ ਦੀਸੈ ਕੋਏ, ਇਕਨੈ ਭਾਂਡੈ ਸਾਜੀਐ ਇਕ ਚਾਨਣ ਤਿਹ ਲੋਏ। ਕਰਮ ਮਿਲੈ ਸੱਚ ਪਾਈਐ ਤੁਰ ਬਖਸ਼ ਨ ਮੇਟੈ ਕੋਏ। ਫਿਰ ਕਹਿੰਦੇ ਉਸ ਪਰਮਾਤਮਾ ਨੇ ਸਾਰੇ ਭਾਂਡੇ ਸਾਜੇ ਨੇ, ਸਾਰੇ ਜੋ ਜੀਵ ਨੇ ਉਸ ਪਰਮਾਤਮਾ ਨੇ ਬਣਾਏ ਨੇ। ਕਹਿੰਦੇ ਤਿੰਨਾਂ ਭਵਨਾਂ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਦਾ ਹੀ ਚਾਨਣ ਹੋ ਰਿਹਾ। ਫਿਰ ਕਹਿੰਦੇ ਕਿਉਂਕਿ ਸਾਰੇ ਭਾਂਡੇ ਸਾਰੇ ਜੀਵ ਉਹਦੇ ਬਣਾਏ ਹੋਏ ਨੇ, ਕਹਿੰਦੇ ਫਿਰ ਸਾਰਿਆਂ ਨੂੰ ਹੀ ਅਸੀਂ ਉੱਚਾ ਕਹੀਏ, ਨੀਚ ਨਾ ਦਿਸੇ ਕੋਈ, ਸਾਨੂੰ ਕੋਈ ਵੀ ਮਾੜਾ ਨਹੀਂ ਦਿਸਦਾ ਹੈਗਾ, ਕਿਉਂ ਸਾਰਿਆਂ ਦੇ ਵਿੱਚ ਉਹਦੀ ਜੋਤ ਹੈ, ਸਾਰਿਆਂ ਦੇ ਵਿੱਚ ਉਹਦੀ ਜੋਤ ਦਾ ਚਾਨਣ ਹੈ। ਕਰਮ ਮਿਲੈ ਸੱਚ ਪਾਈਐ ਤੁਰ ਬਖਸ਼ ਨ ਮੇਟੈ ਕੋਏ। ਕਹਿੰਦੇ ਉਹ ਜੋ ਜਦੋਂ ਕਿਸੇ ਤੇ ਉਹ ਕਹਿੰਦੇ ਰਹਿਮਤ ਕਰਦਾ ਤਾਂ ਫਿਰ ਸਾਨੂੰ ਉਹਦੀ ਪ੍ਰਾਪਤੀ ਹੁੰਦੀ ਆ। ਜਿਹਦੇ ਕਰਮਾਂ ਵਿੱਚ ਇਹ ਲਿਖਿਆ ਹੋਇਆ ਕਿ ਉਹ ਸਾਨ ਉਸ ਜੀਵ ਨੂੰ ਉਹਦੀ ਪ੍ਰਾਪਤੀ ਹੋਣੀ ਆ ਸੱਚੇ ਦੀ, ਤਾਂ ਉਹਦੀ ਇਸ ਬਖਸ਼ਿਸ਼ ਨੂੰ ਕੋਈ ਮੇਟ ਨਹੀਂ ਸਕਦਾ। ਉਹ ਸੱਚੇ ਦੀ ਦਿੱਤੀ ਹੋਈ ਬਖਸ਼ਿਸ਼ ਆ, ਜਿਹਦੇ ਨਾਲ ਸੱਚੇ ਦਾ ਮਿਲਾਪ ਹੋਣਾ, ਉਸ ਬਖਸ਼ਿਸ਼ ਨੂੰ ਕੋਈ ਵੀ ਮੇਟ ਨਹੀਂ ਸਕਦਾ, ਕੋਈ ਰੁਕਾਵਟ ਨਹੀਂ ਪਾ ਸਕਦਾ ਇਹਦੇ ਵਿੱਚ।
ਸਾਧ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਪਾਏ। ਕਹਿੰਦੇ ਜਦੋਂ ਸਾਧੂ ਜਨ ਸੰਗਤ ਦੇ ਵਿੱਚ ਇਕੱਠੇ ਹੁੰਦੇ ਨੇ ਤਾਂ ਗੁਰੂ ਦੇ ਪਿਆਰ ਦੇ ਨਾਲ ਉਹਨਾਂ ਦੇ ਅੰਦਰ ਸੰਤੋਖ ਦਾ ਵਾਸਾ ਹੋ ਜਾਂਦਾ। ਅਕਥ ਕਥਾ ਵਿਚਾਰੀਐ, ਜੇ ਸਤਿਗੁਰ ਮਾਹੇ ਸਮਾਏ। ਕਹਿੰਦੇ ਜਦੋਂ ਜੀਵ ਸਤਿਗੁਰ ਦੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਜਿਉਂਦਾ ਤਾਂ ਫਿਰ ਉਹ ਉਸ ਅਕਥ ਦੀ ਕਥਾ ਵਿਚਾਰਦਾ, ਉਸ ਸੱਚੇ ਦੀ ਸਿਫਤ ਸਲਾਹ ਕਰਦਾ। ਪੀ ਅੰਮ੍ਰਿਤ ਸੰਤੋਖਿਆ, ਦਰਗਹਿ ਪੈਦਾ ਜਾਏ। ਕਹਿੰਦੇ ਜਿਸ ਜੀਵ ਦੇ ਅੰਦਰ ਨਾਮ ਰੂਪੀ ਅੰਮ੍ਰਿਤ ਦੇ ਨਾਲ ਸੰਤੋਖ ਆ ਜਾਂਦਾ, ਮਨ ਸੰਤੋਖਿਆ ਜਾਂਦਾ, ਫਿਰ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ। ਘਟ ਘਟ ਵਾਜੈ ਕਿੰਗਰੀ, ਅਨਦਿਨ ਸ਼ਬਦ ਸੁਭਾਏ। ਵਿਰਲੇ ਕੋ ਸੋਝੀ ਪਈ, ਗੁਰਮੁਖ ਮਨ ਸਮਝਾਏ। ਨਾਮ ਨ ਵੀ ਨਾਮ ਨ ਵੀਸਰੈ, ਛੂਟੈ ਸ਼ਬਦ ਕਮਾਏ। ਨਾਨਕ ਨਾਮ ਨ ਵੀਸਰੈ, ਛੂਟੈ ਸ਼ਬਦ ਕਮਾਏ। ਹਾਂਜੀ, ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਕੋਈ ਜੀਵ ਗੁਰੂ ਦੇ ਸ਼ਬਦ ਦੇ ਵਿੱਚ ਭਿੱਜ ਕੇ ਉਸ ਪਰਮਾਤਮਾ ਦਾ ਨਾਂ ਲੈਂਦਾ, ਫਿਰ ਕਹਿੰਦੇ ਉਹਨੂੰ ਇਸ ਚੀਜ਼ ਦੀ ਸੋਝੀ ਪੈ ਜਾਂਦੀ ਆ ਕਿ ਉਸ ਪਰਮਾਤਮਾ ਦੀ ਕਹਿੰਦੇ ਜਿਹੜੀ ਜੀਵਨ ਰੌ ਆ, ਜੋ ਸਾਡੇ ਵਿੱਚ ਚੱਲ ਰਹੀ ਹੈ, ਜਿਹਦੇ ਕਰਕੇ ਅਸੀਂ ਜਿੰਦੇ ਹਾਂ, ਵੀ ਉਹ ਹਰ ਇੱਕ ਸਰੀਰ ਦੇ ਵਿੱਚ ਉਹ ਵੀਣਾ ਵੱਜ ਰਹੀ ਆ। ਪਰਮਾਤਮਾ ਦੀ ਦਿੱਤੀ ਹੋਈ ਜੀਵਨ ਰੌ ਦੀ ਵੀਣਾ ਹਰ ਇੱਕ ਇਨਸਾਨ ਦੇ ਵਿੱਚ ਚੱਲ ਰਹੀ ਆ, ਵੱਜ ਰਹੀ ਆ ਅੰਦਰ। ਕਹਿੰਦੇ ਪਰ ਇਸ ਚੀਜ਼ ਦੀ ਸੋਝੀ ਕਿਸੇ ਕਿਸੇ ਨੂੰ ਪੈਂਦੀ ਆ ਜੋ ਗੁਰੂ ਦੇ ਸਨਮੁਖ ਹੋ ਕੇ ਆਪਣੇ ਮਨ ਨੂੰ ਸਮਝਾ ਲੈਂਦੇ ਨੇ ਕਿ ਉਹ ਪਰਮਾਤਮਾ ਦੀ ਜਿਹੜੀ ਜੋਤ ਆ ਉਹ ਹਰ ਇੱਕ ਘਟ ਦੇ ਵਿੱਚ ਜਗ ਰਹੀ ਆ। ਫਿਰ ਕਹਿੰਦੇ ਨਾਨਕ ਜੀ ਕਹਿੰਦੇ ਨੇ ਕਿ ਪਰਮਾਤਮਾ ਸਾਨੂੰ ਤੇਰਾ ਨਾਂ ਕਦੇ ਨਾ ਵਿਸਰੇ। ਫਿਰ ਕਹਿੰਦੇ ਵੀ ਉਹ ਖਲਾਸੀ ਕਿਹਦੀ ਹੁੰਦੀ ਆ? ਜੋ ਗੁਰੂ ਦੇ ਸ਼ਬਦ ਦੇ ਨਾਲ ਪਰਮਾਤਮਾ ਦੇ ਨਾਮ ਦੀ ਕਮਾਈ ਕਰਦੇ ਨੇ, ਫਿਰ ਕਹਿੰਦੇ ਉਹ ਵਿਕਾਰਾਂ ਤੋਂ ਉਹਨਾਂ ਦੀ ਖਲਾਸੀ ਹੋ ਜਾਂਦੀ ਆ। ਕਹਿੰਦੇ ਹੇ ਪਰਮਾਤਮਾ, ਜੀਵ ਨੂੰ ਆਪ ਦੇ ਨਾਮ ਦੀ ਕਮਾਈ ਦੇ, ਸ਼ਬਦ ਦੀ ਕਮਾਈ ਦੇ, ਤੇਰਾ ਨਾਮ ਸਾਨੂੰ ਕਦੇ ਵੀ ਨਾ ਵਿਸਰੇ। ਹਮੇਸ਼ਾ ਅਸੀਂ ਤੇਰੇ ਨਾਮ ਦੇ ਨਾਮ ਦੀ ਕਮਾਈ ਕਰਨ ਲੱਗੇ ਰਹੀਏ, ਅਸੀਂ ਸ਼ਬਦ ਦੀ ਕਮਾਈ ਕਰੀਏ ਗੁਰੂ ਦੇ ਦੀ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ, ਭੁੱਲਾਂ ਚੁੱਕਾਂ ਦਾਸੀ ਦੀ ਝੋਲੀ ਵਿੱਚ ਪਾਇਓ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਗਲਤੀਆਂ, ਭੁੱਲਾਂ ਚੁੱਕਾਂ ਆਪ ਦੀ ਅਣਜਾਣ ਬੱਚੀ ਨੂੰ ਮੁਆਫ ਕਰ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ।